ਪਰ gurbani ਨੇ ਕੋਈ ਫੈਸਲਾ ਦੇ ਦਿੱਤਾ, ਜਾਗਣਾ ਜਾਗਨ ਨੀਕਾ, ਜਾਗੋ, ਜਾਗਣਾ ਬਹੁਤ ਚੰਗਾ। ਫਿਰ ਅਗਲੇ ਬੰਨੇ ਪ੍ਰਸ਼ਨ ਪੈਦਾ ਹੁੰਦਾ ਵੀ ਕਿਉਂ ਜਾਗੀਏ? ਦੁਨੀਆ ਤੇ ਕੁਝ ਬੰਦੇ ਆ, ਚੋਰ ਰਾਤਾਂ ਨੂੰ ਜਾਗਦੇ, ਹਸਪਤਾਲ ਦੇ ਬੈੱਡ ਤੇ ਪਿਆ ਮਰੀਜ਼ ਸਾਰੀ ਰਾਤ ਜਾਗਦਾ, ਦਿਨੇ ਉਹ ਸੁੱਤਾ ਰਹੂਗਾ ਕਿਉਂਕਿ ਕੋਈ ਇੱਧਰੋਂ ਆ ਗਿਆ, ਕੋਈ ਇੱਧਰੋਂ ਆ ਗਿਆ, ਉਦੋਂ ਸੁੱਤਾ ਹੁੰਦਾ ਵਾ। ਤੇ ਰਾਤ ਨੂੰ ਜਦੋਂ ਲੋਕੀ ਸੁੱਤੇ ਹੁੰਦੇ ਉਦੋਂ ਜਾਗਣ ਡਿਆ ਦਾ, ਛੱਤ ਵੇਖਣ ਡਿਆ ਵੀ ਕਦੋਂ ਘਰ ਨੂੰ ਜਾਣਾ। ਚੋਰ ਰਾਤ ਨੂੰ ਜਾਗੂ, ਮਰੀਜ਼ ਰਾਤ ਨੂੰ ਜਾਗੂ, ਕੁੱਤੇ ਰਾਤ ਜਾਗਣਗੇ, ਭੈੜੇ ਚੰਦਰੇ ਕਰਮ ਕਰਨ ਵਾਲੇ ਪੱਬਾਂ ਕਲੱਬਾਂ ਦੇ ਵਿੱਚ ਲੋਕੀ ਰਾਤਾਂ ਨੂੰ ਜਾਗਣਗੇ। ਪਰ ਬਹੁਤ ਘੱਟ ਲੋਕ ਨੇ ਜਿਹੜੇ ਰੱਬ ਦੀ ਬੰਦਗੀ ਕਰਨ ਵਾਲੇ ਵੀ ਰਾਤ ਨੂੰ ਹੀ ਜਾਗਦੇ, ਰੱਬ ਦੀ ਸਿਫਤ ਕਰਨ ਵਾਲੀਆਂ ਰੂਹਾਂ ਵੀ ਰਾਤ ਨੂੰ ਜਾਗਦੀਆਂ। ਜਾਗਣਾ ਜਾਗਣ ਨੀਕਾ, ਜਾਗੋ, ਜਾਗਣਾ ਚੰਗਾ ਵਾ, ਪਰ ਕੀ ਕਰੀਏ ਜੀ? ਕਹਿੰਦੇ ਹਰ ਕੀਰਤਨ ਮੈਂ ਜਾਗਣਾ। ਜੇ ਜਾਗਣਾ ਤੇ ਰੱਬ ਦੀ ਸਿਫਤ ਕਰਦਿਆਂ ਜਾਗੋ, ਜੇ ਜਾਗਣਾ ਤੇ ਰੱਬ ਦੀ ਸਲਾਹਤ ਕਰਦਿਆਂ ਜਾਗੋ, ਜੇ ਜਾਗਣਾ ਹੈ ਤੇ ਗੁਰੂ ਗੁਰੂ ਕਰਦਿਆਂ ਜਾਗੋ, ਤੁਹਾਡਾ ਜਾਗਿਆ ਕਿਤੇ ਖਾਤੇ 'ਚ ਪੈ ਜਾਊਗਾ। ਸਾਰੀ ਰਾਤ ਡਰਾਮਾ ਵੇਂਹਦੇ ਰਹੀਏ ਨਾ, ਹੁਣ ਤੇ ਚਲੋ ਡਰਾਮੇ ਕੋਈ ਵੇਂਹਦਾ ਨਹੀਂ, ਹੁਣ ਤੇ ਮੋਬਾਈਲ ਤੇ ਹੀ ਡਰਾਮਾ ਬੜਾ ਲੱਗਾ ਹੁੰਦਾ ਨਾ। ਅੱਗੇ ਹੁੰਦਾ ਸੀ ਵੀ ਰਾਤ ਨੂੰ ਜੀਬੀ ਮੁੱਕ ਜਾਣੀ, ਨੈੱਟ ਮੁੱਕ ਜਾਣਾ, 9 ਵਜੇ ਤੱਕ ਮੁੱਕ ਜਾਂਦਾ ਸੀ ਤੇ ਲੋਕਾਂ ਦੇ ਛੱਡ ਸਿਆਪਾ, ਨੈੱਟ ਤੇ ਮੁੱਕ ਗਿਆ। ਹੁਣ ਸ਼ੈਤਾਨ ਬੰਦੇ ਰਾਤ 12 ਵਜੇ ਤੱਕ ਹੌਲੀ ਹੌਲੀ ਚਲਾਉਂਦੇ ਵੀ 12 ਵਜੇ ਨਵਾਂ ਮਿਲ ਜਾਣਾ। ਫਿਰ ਉਹ ਸਾਰੀ ਰਾਤ ਭਾਵੇਂ ਰੀਲਾਂ ਵੇਖੀ ਜਾਣ, ਯੂਟਿਊਬ ਵੇਖੀ ਜਾਣ, ਤੇ ਜਦੋਂ ਰਾਤ 2 ਵਜੇ ਮੁੜ ਕੇ ਬੰਦਾ ਐਂ ਅੱਖਾਂ ਪਾਟਣੇ ਆ ਜਾਂਦੀਆਂ ਨਾ, ਤੇ ਇੱਕ ਜੋ ਸਰਾਣੇ ਥੱਲੇ ਫੋਨ ਵਾੜੀ ਦਾ ਨਾ, ਇੱਕ ਵਾਰੀ ਸਾਰੇ ਬੰਦੇ ਮੱਥੇ ਦਾ ਹੱਥ ਮਾਰਦੇ, ਐਵੇਂ ਹੀ ਚੱਕਿਆ ਸਿਆਪਾ ਪਾ ਲਿਆ, ਸੌਂ ਜਾਂਦੇ ਘੜੀ, ਚੰਗਾ ਨਹੀਂ। ਸਾਰੀ ਰਾਤ ਸੀਰੀਅਲ ਵੇਂਹਦੇ ਰਹੋ, ਚਾਹ ਬਣਾ ਬਣਾ। ਪਹਿਲਾਂ ਲੋਕੀ ਹੁਣ ਤੇ ਚਲੋ ਕੇਬਲ ਦੇ ਚੈਨਲ ਹੀ ਇੰਨੇ ਆ ਗਏ, ਪਹਿਲਾਂ ਚੱਲਦਾ ਹੀ ਦੂਰਦਰਸ਼ਨ ਹੁੰਦਾ ਸੀ, ਸਾਰੇ ਟੱਬਰ ਨੇ ਐਂ ਲੱਤਾਂ ਸਿੱਧੀਆਂ ਕਰਕੇ ਤੇ ਸਾਰੀ ਰਾਤ ਟੀਵੀ ਵੇਖੀ ਜਾਣਾ, ਫਿਲਮਾਂ ਵੇਖੀ ਜਾਣੀਆਂ 10 ਵਜੇ ਤੱਕ, 2 ਵਜੇ ਤੱਕ ਵੇਖੀ ਜਾਣਾ। ਮਾਈ ਨੇ ਚਾਹ ਬਣਾ ਬਣਾ ਕੇ ਨਿਆਣਿਆਂ ਨੂੰ ਪਿਆਈ ਜਾਣੀ, ਜਾਗੋ ਜਾਗੋ ਫਿਲਮ ਵੇਖਣ ਡਿਆ ਰਾਤ ਨੂੰ, ਸਾਰੇ ਟੱਬਰ ਨੇ ਰਾਤ ਨੂੰ ਜਾਗਣਾ। ਤੇ ਜਦੋਂ ਸਾਰੀ ਫਿਲਮ ਖਤਮ ਹੋ ਜਾਣੀ ਤੇ ਮੁੜ ਕੇ ਇੱਕ ਵਾਰੀ ਆਖਣਾ ਐਵੇਂ ਨਹੀਂ ਜਾਗੇ। ਜਦੋਂ ਦੁਨੀਆ ਦੇ ਆਮ ਕਰਮ ਕਰਦਿਆਂ ਜਾਗੋਗੇ ਤੇ ਇੱਕ ਵਾਰੀ ਆਪਣੇ ਆਪ ਨੂੰ ਜ਼ਰੂਰ ਕੋਸੋਗੇ, ਪਰ ਇੱਥੋਂ ਉੱਠ ਕੇ ਜਦੋਂ ਜਾਓਗੇ, ਭਾਵੇਂ 1 ਵਜੇ ਚੱਲ ਜਾਓ, ਭਾਵੇਂ 2 ਵਜੇ ਚੱਲ ਜਾਓ, ਤੁਹਾਡੇ ਮੱਥੇ ਤੇ ਇੱਕ ਵਾਰੀ ਵੱਟ ਨਹੀਂ ਪੈਣਾ। ਤੁਸੀਂ ਹੱਥ ਜ਼ਰੂਰ ਜੋੜੋਗੇ, ਸੱਚੇ ਪਾਤਸ਼ਾਹ ਕਿੰਨੇ ਕੁ ਕਰਮ ਚੰਗੇ ਆ, ਤੂੰ ਮੈਨੂੰ ਰਾਤ ਆਪਣੀ ਗੋਦ 'ਚ ਬਿਠਾ ਛੱਡਿਆ, ਕਿੰਨੇ ਕੁ ਭਾਗ ਚੰਗੇ ਆ, ਤੂੰ ਮੈਨੂੰ ਆਪਣੀ ਗੋਦ ਦਿੱਤੀ, ਤੂੰ ਮੈਨੂੰ ਆਪਣਾ ਪਿਆਰ ਦਿੱਤਾ, ਆਪਣੀ ਮੁਹੱਬਤ ਦਿੱਤੀ। ਐਸ ਵੇਲੇ ਜਾਗਣਾ ਹਰ ਇਹ ਜਾਗਿਆ ਤੁਹਾਡਾ ਖਾਤੇ 'ਚ ਪੈਣਾ ਵਾ ਗੁਰੂ ਪਾਤਸ਼ਾਹ ਦੇ।
ਕਿਉਂਕਿ ਮੈਂ ਜਿੱਦਣ ਪ੍ਰੋਗਰਾਮ ਬੁੱਕ ਕੀਤਾ ਸੀ, ਮੈਂ ਇੰਨੀ ਲੇਟ ਟਾਈਮ ਲਾਉਣ ਦਾ ਬਿਲਕੁਲ ਨਹੀਂ ਸੀ ਚਾਹਵਾਨ ਹੈਗਾ। ਮੈਂ ਪ੍ਰੋਗਰਾਮ ਛੱਡੂ ਸਾਂ ਤੁਹਾਡਾ, ਕਿਉਂਕਿ ਹੁਣ ਵੀ ਮੈਂ ਰਾਤ ਯੂਪੀਓਂ ਆ ਕੇ ਦਿਨੇ ਮੁਕਤਸਰ ਦੀਵਾਨ 2.5 ਘੰਟੇ ਲਾ ਕੇ ਤੇ ਮੁਕਤਸਰੋਂ ਸਿੱਧਾ ਤੁਹਾਡੇ ਕੋਲ ਪਹੁੰਚਿਆ। ਅਕਸਰ ਸਰੀਰ ਹੈ, ਕੋਈ ਮਸ਼ੀਨ ਤੇ ਹੈ ਨਹੀਂ, ਥੱਕ ਜਾਣਾ। ਮੈਂ ਨਹੀਂ ਸੀ ਚਾਹੁੰਦਾ ਵੀ ਇੰਨੀ ਰਾਤ ਜਾਗ, ਪਰ ਤੁਹਾਡਾ ਪਿਆਰ ਆ, ਤੁਸੀਂ ਜਾਗਦੇ ਹੋ। ਜੇ ਤੁਸੀਂ ਜਾਗਦੇ ਤੇ ਮੈਨੂੰ ਜਾਗਣ 'ਚ ਕੀ ਆ 12 ਵਜੇ ਤੱਕ। ਸੋ ਇਸ ਕਰਕੇ ਗੁਰੂ ਦੀ ਇਬਾਦਤ ਕਰਨ ਵਾਸਤੇ ਬੈਠੇ ਹੋ, ਗੁਰੂ ਦੀ ਸਿਫਤ ਕਰਨ ਵਾਸਤੇ ਬੈਠੇ ਹੋ। ਮੈਂ ਤੁਹਾਡੇ ਸਾਰਿਆਂ ਦੀ ਸੁੱਖ ਮੰਗਦਾ ਜੀ। ਸੱਚੇ ਪਾਤਸ਼ਾਹ ਤੁਹਾਡਾ ਇੱਥੇ ਜਾਗਿਆ ਇੱਕ ਇੱਕ ਮਿੰਟ ਆਪਣੇ ਚਰਨਾਂ ਦੇ ਵਿੱਚ ਪ੍ਰਵਾਨ ਕਰਨ। ਜਿਹੜਾ ਸਮਾਂ ਤੁਸੀਂ ਗੁਰੂ ਦੀ ਹਜ਼ੂਰੀ 'ਚ ਬਤੀਤ ਕਰ ਜਾਣਾ, ਸੱਚੇ ਪਾਤਸ਼ਾਹ ਤੁਹਾਨੂੰ ਇੰਨੇ ਕੁ ਭਾਗ ਲਾਉਣ, ਇੰਨੇ ਕੁ ਭਾਗ ਲਾਉਣ ਕਿ ਤੁਸੀਂ ਗੁਰੂ ਦੇ ਦਰਬਾਰ ਅੰਦਰ ਜਦੋਂ ਵੀ ਆਓ, ਦਿਨੇ ਆਓ, ਰਾਤ ਆਓ, ਤੁਹਾਡਾ ਮਨ ਅੱਕੇ ਨਾ। ਮਨ ਅੱਕਦਾ ਕਿਹਦਾ ਵਾ? ਕਈ ਵਾਰੀ ਵੇਖਿਆ ਪਾਠ ਕਰਨ ਬਹਿ ਜਾਈਏ ਜਦੋਂ ਵਾਹਵਾ ਦਿਨਾਂ ਬਾਅਦ ਤੇ ਮੁੜ ਕੇ ਗੁਟਕਾ ਵੀ ਨੀਂਦ 'ਚ ਛੁੱਟ ਹੀ ਜਾਂਦਾ ਕਈਆਂ ਦੇ ਕੋਲੋਂ। ਕੀਰਤਨ ਸੋਹਲਾ ਕਰਨ ਬਹਿ ਜਾਈਏ, ਰਹਿਰਾਸ ਕਰਨ ਬਹਿ ਜਾਈਏ ਤੇ ਐਡੀ ਵੱਡੀ ਬਾਸੀ ਆਉਂਦੀ ਤਕਰੀਬਨ ਬਹੁਤਿਆਂ ਜਣਿਆਂ ਨੂੰ, ਬਾਸੀਆਂ ਹੀ ਆਈ ਜਾਂਦੀਆਂ ਬਹੁਤੇ ਬੰਦਿਆਂ ਨੂੰ। ਕਿਉਂ? ਕਿਉਂਕਿ ਮਨ ਯੂਜ਼ ਟੂ ਨਹੀਂ ਹੈਗਾ, ਮਨ ਆਦੀ ਨਹੀਂ ਹੈਗਾ ਬੰਦਗੀ ਦਾ। ਅਚਾਨਕ ਗੁਟਕਾ ਫੜਾ ਕੇ ਆਖੋ ਵੀ ਚੌਪਈ ਸਾਹਿਬ ਦਾ ਪਾਠ ਕਰ ਲਾ, ਚੌਪਈ ਸਾਹਿਬ ਦੇ ਵਿੱਚ 40 ਵਾਰੀ ਬਾਸੀਆਂ ਮਾਰਨੀਆਂ ਉਹਨੇ, ਕਦੇ ਗੋਡਾ ਆ ਚੁੱਕਣਾ, ਕਦੇ ਗੋਡਾ ਆ ਚੁੱਕਣਾ। ਗਾਉਣ ਵਾਲੀ ਲੱਗੀ ਹੋਵੇ, ਕਿਉਂਕਿ ਮਨ ਯੂਜ਼ ਟੂ। ਕਿਤੇ ਅਖਾੜਾ ਲੱਗਾ ਹੋਵੇ, ਕਿਸੇ ਦੀ ਧੌਣ ਨਹੀਂ ਪੀੜ ਹੋਣੀ, ਕਿਸੇ ਦਾ ਬੀਪੀ ਨਹੀਂ ਵੱਧਦਾ, ਕਿਸੇ ਦੀ ਸਰਵਾਈਕਲ ਨਹੀਂ ਹੁੰਦੀ, ਕਿਸੇ ਦੀ ਧੜਕਣ ਨਹੀਂ ਵੱਧਦੀ। ਇੱਥੇ ਤੇ ਸਪੀਕਰ ਲਾ ਕੇ ਬਹਿ ਜਾਈਏ ਨਾ ਕਦੇ, ਤੇ ਲੋਕੀ ਸਾਊਂਡ ਵਾਲਿਆਂ ਲਈ ਅੱਖਾਂ ਕੱਢੀ ਜਾਂਦੇ, ਘੱਟ ਕਰ। ਤੇ ਸਾਰੀ ਰਾਤ ਵਿਆਹ ਵਾਲੇ ਘਰ ਡੀਜੇ ਤੇ ਦੜਮ ਦੜਮ ਹੋਈ ਜਾਵੇ, 90 ਸਾਲਾਂ ਦੀ ਮਾਈ ਦੇ ਵੀ ਕੋਈ ਹਾਰਟ ਬੀਟ ਨਹੀਂ ਵੱਧਦੀ ਉੱਥੇ, ਕਿਉਂਕਿ ਉਸ ਚੀਜ਼ ਨੂੰ ਮਨ ਮੰਨ ਚੁੱਕਾ ਵਾ, ਐਕਸੈਪਟ ਕਰ ਚੁੱਕਾ ਵਾ। ਜਿਹੜੀ ਚੀਜ਼ ਨੂੰ ਮਨ ਐਕਸੈਪਟ ਕਰ ਚੁੱਕਾ ਵਾ, ਉਹ ਤੁਹਾਡਾ nitnem ਬਣ ਜਾਣਾ ਵਾ। ਜਿਹੜੀ ਚੀਜ਼ ਨੂੰ ਮਨ ਨਹੀਂ ਮੰਨਿਆ, ਉਹ ਚੀਜ਼ ਸਾਨੂੰ ਬੋਝ ਲੱਗਣ ਲੱਗ ਪੈਂਦੀ ਹੈ।